ਸਤਿ ਸ਼੍ਰੀ ਅਕਾਲ ਜੀ, ਤੁਹਾਡਾ Nav's Dream kitchen ਦੇ ਵਿੱਚ ਸਵਾਗਤ ਹੈ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੀਆਂ ਸਾਰੀਆਂ ਵੀਡੀਓਜ਼ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਫੋਲੋ ਕਰਿਓ। ਅੱਜ ਆਪਾਂ ਬਣਾਵਾਂਗੇ ਆਲੂ ਬੈਂਗਣ ਦੀ ਸਬਜ਼ੀ। ਅੱਜ ਆਪਾਂ ਆਲੂ ਬੈਂਗਣ ਦੀ ਸਬਜ਼ੀ ਨੂੰ ਇੱਕ ਵੱਖਰੇ ਹੀ ਤਰੀਕੇ ਨਾਲ ਬਣਾਵਾਂਗੇ, ਜਿਹੜੀ ਤੁਸੀਂ ਅੱਗੇ ਕਦੀ ਨਹੀਂ ਬਣਾਈ ਹੋਵੇਗੀ ਇਸ ਤਰੀਕੇ ਦੇ ਨਾਲ। ਹੁਣ ਆਪਾਂ ਕੁਝ ਆਲੂ ਤੇ ਬੈਂਗਣ ਨੂੰ ਲਵਾਂਗੇ, ਉਹਨਾਂ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਧੋ ਕੇ ਇੱਕ ਛਾਨਣੀ ਦੇ ਵਿੱਚ ਜਿਹੜਾ ਕਿ ਛਾਣ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਚਾਰ ਵੱਡੇ ਸਾਈਜ਼ ਦੇ ਜਿਹੜੇ ਨੇ ਆਲੂ ਲਿੱਤੇ ਨੇ, ਤੁਸੀਂ ਮੀਡੀਅਮ ਸਾਈਜ਼ ਦੇ ਆਲੂ ਵੀ ਲੈ ਸਕਦੇ ਹੋ। ਆਪਾਂ ਇਹਨਾਂ ਆਲੂਆਂ ਨੂੰ ਚੰਗੀ ਤਰੀਕੇ ਦੇ ਨਾਲ ਇੱਕ ਪੀਲਰ ਦੀ ਹੈਲਪ ਦੇ ਨਾਲ ਛਿੱਲ ਲਵਾਂਗੇ। ਇਹਨਾਂ ਨੂੰ ਛਿੱਲਦੇ ਸਮੇਂ ਆਪਾਂ ਇੱਕ ਗੱਲ ਦਾ ਧਿਆਨ ਰੱਖਾਂਗੇ ਕਿ ਜਿਹੜੇ ਨੇ ਆਪਣੇ ਆਲੂ ਨੇ ਉਹ ਵਿੱਚੋਂ ਹਰੇ ਨਾ ਹੋਣ ਤੇ ਵਧੀਆ ਤਰੀਕੇ ਦੇ ਨਾਲ ਆਪਾਂ ਇਹਨਾਂ ਦੀ ਛਿੱਲ ਨੂੰ ਲਾਵਾਂਗੇ, ਕਿਉਂਕਿ ਜੇ ਆਪਣੇ ਆਲੂਆਂ ਦੇ ਉੱਪਰ ਕਿਸੇ ਵੀ ਤਰੀਕੇ ਦੀ ਛਿੱਲ ਲੈ ਗਈ ਤਾਂ ਉਸ ਦਾ ਜਿਹੜਾ ਟੇਸਟ ਹੈ ਉਹ ਬਹੁਤ ਹੀ ਖਰਾਬ ਆਵੇਗਾ। ਹੁਣ ਆਪਾਂ ਇੱਕ ਭਾਂਡੇ ਦੇ ਵਿੱਚ ਪਾਣੀ ਲਵਾਂਗੇ, ਉਸ ਦੇ ਵਿੱਚ ਆਪਣੇ ਛਿੱਲੇ ਹੋਏ ਆਲੂਆਂ ਨੂੰ ਪਾਣੀ ਦੇ ਵਿੱਚ ਪਾ ਦੇਵਾਂਗੇ, ਕਿਉਂਕਿ ਜੇ ਆਪਾਂ ਆਲੂਆਂ ਨੂੰ ਉਵੇਂ ਰੱਖਾਂਗੇ ਤਾਂ ਆਪਣੇ ਆਲੂ ਕਾਲੇ ਹੋ ਸਕਦੇ ਨੇ। ਹੁਣ ਆਪਾਂ ਆਪਣੇ ਤੜਕੇ ਵਾਸਤੇ ਦੋ ਪਿਆਜ਼ ਤੇ ਦੋ ਟਮਾਟਰ ਲਿੱਤੇ ਸੀ। ਆਪਾਂ ਆਪਣੇ ਪਿਆਜ਼ ਤੇ ਟਮਾਟਰ ਨੂੰ ਧੋ ਲਵਾਂਗੇ ਤੇ ਆਪਣੇ ਜਿਹੜੇ ਪਿਆਜ਼ ਆ ਉਸ ਨੂੰ ਲੰਬੇ ਲੰਬੇ ਸਾਈਜ਼ ਦੇ ਵਿੱਚ ਕੱਟਾਂਗੇ, ਛੋਟੇ ਸਾਈਜ਼ ਦੇ ਵਿੱਚ ਨਹੀਂ ਕੱਟਾਂਗੇ, ਲੰਬੇ ਸਾਈਜ਼ ਦੇ ਵਿੱਚ ਕੱਟਾਂਗੇ। ਇਸੇ ਤਰੀਕੇ ਦੇ ਨਾਲ ਹੀ ਆਪਾਂ ਆਪਣੇ ਜਿਹੜੇ ਟਮਾਟਰ ਆ ਉਹਨਾਂ ਨੂੰ ਵੀ ਲੰਬੇ ਲੰਬੇ ਸਾਈਜ਼ ਦੇ ਵਿੱਚ ਕੱਟਾਂਗੇ। ਆਪਾਂ ਜਿਹੜੇ ਦੋਨੇ ਟਮਾਟਰ ਆ ਉਹਨਾਂ ਨੂੰ ਪਿਆਜ਼ ਦੇ ਵਾਂਗ ਹੀ ਕੱਟਾਂਗੇ। ਹੁਣ ਆਪਾਂ ਜਿਹੜੇ ਆਪਣੇ ਆਲੂ ਸੀ ਉਹਨਾਂ ਨੂੰ ਲਵਾਂਗੇ ਤੇ ਆਪਣਾ ਆਲੂ ਦਾ ਸਾਈਜ਼ ਵੱਡਾ ਸੀ, ਇਸ ਕਰਕੇ ਆਪਾਂ ਉਸ ਨੂੰ ਵਿੱਚੋਂ ਕੱਟ ਲਗਾਵਾਂਗੇ। ਤੇ ਹੁਣ ਆਪਾਂ ਉਸ ਨੂੰ ਲੰਬੇ ਲੰਬੇ ਪੀਸ ਦੇ ਵਿੱਚ ਕੱਟਾਂਗੇ ਤੇ ਪਤਲੇ ਪਤਲੇ ਸਾਈਜ਼ ਦੇ ਵਿੱਚ ਕੱਟਾਂਗੇ। ਦੋਵਾਂ ਜਿੰਨੇ ਵੀ ਆਪਣੇ ਆਲੂ ਸੀ, ਆਪਣੇ ਸਾਰੇ ਆਲੂਆਂ ਨੂੰ ਹੀ ਆਪਾਂ ਇਸ ਪ੍ਰਕਾਰ ਹੀ ਬੜੇ ਧਿਆਨ ਦੇ ਨਾਲ ਕੱਟਾਂਗੇ। ਤੁਸੀਂ ਦੇਖ ਸਕਦੇ ਹੋ ਮੇਰੇ ਜਿਹੜੇ ਆਲੂ ਨੇ ਉਹਨਾਂ ਸਾਰਿਆਂ ਦਾ ਸਾਈਜ਼ ਜਿਹੜਾ ਹੈ ਕਿ ਸੇਮ ਹੈ। ਆਪਾਂ ਇਸ ਗੱਲ ਦਾ ਧਿਆਨ ਵੀ ਜ਼ਰੂਰ ਦੇਵਾਂਗੇ ਕਿ ਆਪਣੇ ਸਾਰੇ ਆਲੂਆਂ ਦਾ ਸਾਈਜ਼ ਸੇਮ ਹੋਣਾ ਚਾਹੀਦਾ ਹੈ। ਇਸੇ ਤਰੀਕੇ ਦੇ ਨਾਲ ਹੀ ਆਪਾਂ ਆਪਣੇ ਸਾਰੇ ਬੈਂਗਣ ਆ ਉਹਨਾਂ ਨੂੰ ਕੱਟਾਂਗੇ। ਬੈਂਗਣ ਦਾ ਸਾਈਜ਼ ਵੀ ਲੰਬਾ ਲੰਬਾ ਹੀ ਰੱਖਾਂਗੇ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਸਾਰੇ ਬੈਂਗਣ ਆ ਕੱਟ ਕੇ ਰੈਡੀ ਨੇ। ਹੁਣ ਆਪਾਂ ਇੱਕ ਕੜਾਈ ਦੇ ਵਿੱਚ ਜਿਹੜਾ ਹੈ ਤੇਲ ਲਵਾਂਗੇ। ਆਪਾਂ ਕੜਾਈ ਦੇ ਵਿੱਚ ਦੋ ਕੜਛੀਆਂ ਦੇ ਕਰੀਬ ਜਿਹੜਾ ਹੈ ਤੇਲ ਲਵਾਂਗੇ। ਤੇਲ ਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਗਰਮ ਹੋਣ ਦੇਵਾਂਗੇ। ਹੁਣ ਇਸ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਆਪਣੇ ਕੱਟੇ ਹੋਏ ਜਿਹੜੇ ਆਲੂ ਨੇ ਉਹਨਾਂ ਨੂੰ ਪਾਵਾਂਗੇ। ਆਲੂਆਂ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ 1 ਤੋਂ 2 ਮਿੰਟ ਵਾਸਤੇ ਹਿਲਾਵਾਂਗੇ। ਇਸ ਆਲੂਆਂ ਨੂੰ ਪੱਕਣ ਦੇ ਲਈ ਘੱਟ ਤੋਂ ਘੱਟ ਜਿਹੜੇ ਨੇ 10 ਤੋਂ 15 ਮਿੰਟ ਲੱਗਣਗੇ। ਆਪਾਂ ਇਸ ਨੂੰ ਲਗਾਤਾਰ ਨਹੀਂ ਹਿਲਾਉਣਾ, ਵਿੱਚੋਂ ਵਿੱਚ ਇਸ ਨੂੰ ਚੈੱਕ ਕਰਦੇ ਰਵਾਂਗੇ ਤਾਂ ਜੋ ਆਪਾਂ ਇਹ ਦੇਖਾਂਗੇ ਕਿ ਆਪਣਾ ਕੋਈ ਵੀ ਆਲੂ ਜਿਹੜਾ ਹੈ ਕੜਾਈ ਦੇ ਨਾਲ ਨਾ ਚਿਪਕੇ। ਤੁਸੀਂ ਦੇਖ ਸਕਦੇ ਹੋ ਹਜੇ ਤੱਕ ਆਪਣਾ ਜਿਹੜਾ ਕੋਈ ਵੀ ਆਲੂ ਹੈ ਉਹ ਕੜਾਈ ਦੇ ਨਾਲ ਨਹੀਂ ਚਿਪਕਿਆ ਤੇ ਇਸ ਦਾ ਟੇਸਟ ਆ ਜਿਹੜਾ ਦੇਖਣ ਨੂੰ ਵਧੀਆ ਲੱਗ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਆਪਣੇ ਜਿਹੜੇ ਆਲੂ ਹੈ ਉਹ ਗਲਣੇ ਸ਼ੁਰੂ ਹੋ ਚੁੱਕੇ ਨੇ। ਇਸ ਦਾ ਮਤਲਬ ਹੈ ਆਪਣੇ ਆਲੂ ਜਿਹੜੇ ਵਧੀਆ ਤਰੀਕੇ ਦੇ ਨਾਲ ਫਰਾਈ ਹੋ ਰਹੇ ਨੇ।
ਆਪਣੇ ਸਾਰੇ ਆਲੂ ਵਧੀਆ ਤਰੀਕੇ ਦੇ ਨਾਲ ਫਰਾਈ ਹੋ ਚੁੱਕੇ ਨੇ। ਆਪਾਂ ਨੂੰ 10 ਤੋਂ 15 ਮਿੰਟ ਜਿਹੜੇ ਨੇ ਉਹ ਹੋ ਗਏ ਆ। ਹੁਣ ਇਸ ਨੂੰ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ। ਸਾਰੇ ਆਲੂਆਂ ਦਾ ਪਹਿਲਾਂ ਆਪਾਂ ਤੇਲ ਜਿਹੜਾ ਹੈ ਉਹ ਨਿਚੋੜਾਂਗੇ ਤੇ ਹੁਣ ਆਪਾਂ ਇਹਨਾਂ ਨੂੰ ਜਿਹੜਾ ਬਾਉਲ ਸੀ ਉਹਦੇ ਵਿੱਚ ਪਾ ਲਵਾਂਗੇ। ਇਸ ਤਰੀਕੇ ਦੇ ਨਾਲ ਹੀ ਆਪਣਾ ਜਿਹੜਾ ਸਾਰੇ ਆਲੂ ਉਸ ਨੂੰ ਆਪਾਂ ਬਾਉਲ ਦੇ ਵਿੱਚ ਪਾ ਲਿਆ ਹੈ। ਹੁਣ ਆਪਾਂ ਜਿਹੜਾ ਆਪਣਾ ਬਚਿਆ ਹੋਇਆ ਤੇਲ ਆ, ਉਸ ਦੇ ਵਿੱਚ ਆਪਾਂ 1 ਚਮਚ ਦੇ ਕਰੀਬ ਜਿਹੜਾ ਹੈ ਉਹ ਜੀਰਾ ਪਾਵਾਂਗੇ। ਜੀਰੇ ਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਜਿਹੜਾ ਫਰਾਈ ਕਰ ਲਵਾਂਗੇ। ਉਸ ਨੂੰ ਆਪਾਂ ਕੜਾਈ ਦੇ ਨਾਲ ਨਹੀਂ ਚਿਪਕਣ ਦੇਵਾਂਗੇ। ਆਪਣਾ ਜਿਹੜਾ ਜੀਰਾ ਹੈ ਉਹ ਵਧੀਆ ਤਰੀਕੇ ਦੇ ਨਾਲ ਭੁੱਜ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਣੇ ਜਿਹੜੇ ਕੱਟੇ ਹੋਏ ਪਿਆਜ਼ ਸੀਗੇ, ਉਹਨਾਂ ਨੂੰ ਪਾਵਾਂਗੇ। ਪਿਆਜ਼ ਨੂੰ ਆਪਾਂ ਲਗਾਤਾਰ 2 ਤੋਂ 3 ਮਿੰਟ ਵਾਸਤੇ ਹੀ ਸਿਰਫ ਭੁੰਨਣਾ ਹੈ। ਇਸ ਨੂੰ ਆਪਾਂ ਬਹੁਤਾ ਫਰਾਈ ਨਹੀਂ ਕਰਨਾ, ਸਿਰਫ ਨਾਰਮਲ ਹੀ ਫਰਾਈ ਕਰਨਾ ਹੈ। ਸਿਰਫ ਇਸ ਦਾ ਕਲਰ ਹੀ ਚੇਂਜ ਹੋਣ ਦੇਣਾ ਹੈ, ਆਪਾਂ ਬਹੁਤ ਜ਼ਿਆਦਾ ਇਸ ਨੂੰ ਕਾਲੇ ਨਹੀਂ ਕਰਨੇ। ਹੁਣ ਇਸ ਦੇ ਵਿੱਚ ਆਪਾਂ ਜਿਹੜੇ ਆਪਣੇ ਕੱਟੇ ਹੋਏ ਬੈਂਗਣ ਸੀ ਉਸ ਨੂੰ ਪਾਵਾਂਗੇ। ਬੈਂਗਣਾਂ ਨੂੰ ਵੀ ਆਪਾਂ 3 ਤੋਂ 4 ਮਿੰਟ ਵਾਸਤੇ ਹੀ ਪਕਾਵਾਂਗੇ। ਪਹਿਲਾਂ ਆਪਾਂ ਇਸ ਨੂੰ 1 ਮਿੰਟ ਵਾਸਤੇ ਲਗਾਤਾਰ ਹਿਲਾਵਾਂਗੇ। ਇਹਨਾਂ ਨੂੰ ਪਿਆਜ਼ ਦੇ ਨਾਲ ਵਧੀਆ ਤਰੀਕੇ ਦੇ ਨਾਲ ਮਿਕਸ ਕਰਾਂਗੇ। ਹੁਣ ਆਪਾਂ ਨੂੰ 2 ਮਿੰਟ ਹੋ ਚੁੱਕੇ ਨੇ। ਆਪਣੇ ਜਿਹੜੇ ਬੈਂਗਣ ਆ, ਉਹਨਾਂ ਦੇ ਕਲਰ ਚੇਂਜ ਹੋਣਾ ਸ਼ੁਰੂ ਹੋ ਚੁੱਕਾ ਹੈ। ਹੁਣ ਆਪਾਂ ਨੂੰ 3 ਤੋਂ 4 ਮਿੰਟ ਹੋ ਗਏ ਨੇ ਤੇ ਆਪਣੇ ਜਿਹੜੇ ਬੈਂਗਣ ਆ ਉਹ ਵਧੀਆ ਤਰੀਕੇ ਦੇ ਨਾਲ ਫਰਾਈ ਹੋ ਚੁੱਕੇ ਨੇ। ਹੁਣ ਇਸ ਨੂੰ ਲਗਾਤਾਰ ਆਪਾਂ 1 ਮਿੰਟ ਵਾਸਤੇ ਜਿਹੜਾ ਉਹ ਹਿਲਾਵਾਂਗੇ। ਹੁਣ ਆਪਾਂ ਇਸ ਦੇ ਵਿੱਚ ਆਪਣੇ ਜਿਹੜੇ ਨੇ ਕੱਟੇ ਹੋਏ ਟਮਾਟਰ ਸੀਗੇ, ਉਹਨਾਂ ਨੂੰ ਪਾਵਾਂਗੇ। ਟਮਾਟਰ ਪਾਉਣ ਤੋਂ ਬਾਅਦ ਇਸ ਨੂੰ ਆਪਾਂ 2 ਮਿੰਟ ਵਾਸਤੇ ਪਕਾਵਾਂਗੇ। ਇਸ ਨੂੰ ਲਗਾਤਾਰ ਆਪਾਂ ਅੱਧਾ ਮਿੰਟ ਵਾਸਤੇ ਜਿਹੜਾ ਹੈ ਉਹ ਹਿਲਾਵਾਂਗੇ। ਅੱਧਾ ਮਿੰਟ ਹਿਲਾਉਣ ਤੋਂ ਬਾਅਦ ਹੁਣ ਆਪਣੇ ਇਸ ਵਿੱਚ ਰੈਗੂਲਰ ਜਿਹੜੇ ਮਸਾਲੇ ਨੇ ਉਹ ਐਡ ਕਰਾਂਗੇ, ਜਿਵੇਂ ਕਿ ਹਲਦੀ ਹੋ ਗਈ, ਲਾਲ ਮਿਰਚ ਹੋ ਗਈ, ਨਮਕ ਹੋ ਗਿਆ ਤੇ ਗਰਮ ਮਸਾਲਾ ਹੋ ਗਿਆ ਤੇ ਆਪਣਾ ਧਨੀਆ ਪਾਊਡਰ ਹੋ ਗਿਆ। ਇਸ ਦੇ ਵਿੱਚ ਲਾਸਟ ਤੇ ਆਪਾਂ ਚੰਗੀ ਤਰ੍ਹਾਂ ਇਹਨੂੰ ਹਿਲਾਵਾਂਗੇ। ਲਾਸਟ ਆਪਾਂ ਇਸ ਦੇ ਵਿੱਚ ਜਿਹੜਾ ਕਿ ਆਮਚੂਰ ਪਾਊਡਰ ਪਾਵਾਂਗੇ। ਆਪਾਂ ਮਸਾਲਿਆਂ ਦੇ ਨਾਲ ਆਮਚੂਰ ਪਾਊਡਰ ਜਿਹੜਾ ਹੈ ਉਹ ਨਹੀਂ ਪਾਵਾਂਗੇ। ਇਸ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਹਿਲਾਵਾਂਗੇ ਤਾਂ ਜੋ ਆਪਣੇ ਮਸਾਲੇ ਦੀ ਕਿਸੇ ਵੀ ਤਰ੍ਹਾਂ ਦੀ ਗੰਢ ਨਾ ਰਹਿ ਸਕੇ। ਇਸ ਨੂੰ ਆਪਾਂ 2 ਮਿੰਟ ਵਾਸਤੇ ਭੁੰਨਾਂਗੇ। ਹੁਣ ਇਸ ਦੇ ਵਿੱਚ ਆਪਾਂ ਜਿਹੜਾ ਹੈ ਕਿ ਆਲੂਆਂ ਨੂੰ ਪਾਵਾਂਗੇ। ਆਲੂਆਂ ਨੂੰ ਪਾਉਂਦੇ ਸਮੇਂ ਵੀ ਆਪਾਂ ਇਸ ਨੂੰ ਵਧੀਆ ਤਰੀਕੇ ਦੇ ਨਾਲ ਹਿਲਾਵਾਂਗੇ। ਹੁਣ ਇਸ ਨੂੰ ਸਿਰਫ ਆਪਾਂ 1 ਤੋਂ 1.5 ਮਿੰਟ ਵਾਸਤੇ ਪਕਾਵਾਂਗੇ। ਹੁਣ ਇਸ ਦੇ ਵਿੱਚ ਆਪਣਾ ਜਿਹੜਾ ਆਮਚੂਰ ਪਾਊਡਰ ਆ ਉਸ ਨੂੰ ਪਾਵਾਂਗੇ। ਆਮਚੂਰ ਪਾਊਡਰ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਮਿਕਸ ਕਰਾਂਗੇ ਤੇ ਆਪਣੇ ਜਿਹੜੇ ਫਲੇਮ ਆ ਉਸ ਨੂੰ ਬੰਦ ਕਰ ਦੇਵਾਂਗੇ ਤੇ ਹੁਣ ਇਸ ਦੇ ਵਿੱਚ ਆਪਾਂ ਹਰਾ ਧਨੀਆ ਪਾਵਾਂਗੇ। ਆਪਣੀ ਵਧੀਆ ਤਰੀਕੇ ਨਾਲ ਆਲੂ ਬੈਂਗਣ ਦੀ ਸਬਜ਼ੀ ਜਿਹੜੀ ਹੈ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।